MLA ਹਰਮੀਤ ਸਿੰਘ ਪਠਾਣਮਾਜਰਾ ਦੀ ਕੋਠੀ ਦੇ ਅੱਗੇ ਸੰਯੁਕਤ ਮੋਰਚੇ ਦੇ ਸੱਦੇ ਤੇ ਪਹੁੰਚੇ ਕਿਸਾਨ ਭਰਾਵੋ ਤੇ ਸਤਿਕਾਰਯੋਗ ਭੈਣੋ, ਅੱਜ ਆਪਾਂ ਇਹ ਧਰਨਾ ਜਿਹੜਾ ਇੱਥੇ ਮਾਰ ਰਹੇ ਆ, ਅਸਲ ਦੇ ਵਿੱਚ ਪਹਿਲਾਂ ਜਿਹੜਾ ਪ੍ਰੋਗਰਾਮ ਸੀ ਉਹ ਸਿਹਤ ਮੰਤਰੀ ਦੀ ਕੋਠੀ ਅੱਗੇ ਸੀ, ਪਰੰਤੂ ਕੁਝ ਕਾਰਨਾਂ ਦੇ ਕਰਕੇ ਜਿਹੜਾ ਧਰਨਾ ਆਪਾਂ ਇੱਥੇ ਤਬਦੀਲ ਕੀਤਾ ਹੈ, ਜਿਹਦੇ ਬਾਰੇ ਸਟੇਟ ਸੈਕਟਰੀ ਨੇ ਦੱਸਿਆ ਹੈ। ਦੋਸਤੋ, ਬਹੁਤ ਹੀ ਸ਼ਰਮ ਦੀ ਗੱਲ ਹੈ ਕਿ ਅੱਜ ਸਾਡੇ ਸੂਬੇ ਦੇ ਮੁੱਖ ਮੰਤਰੀ ਜਿਹੜੇ ਲੋਕਾਂ ਨਾਲ ਵਾਅਦੇ ਕਰਕੇ ਸਰਕਾਰ ਬਣਾਉਣ ਦੇ ਵਿੱਚ ਤਾਂ ਕਾਮਯਾਬ ਹੋ ਗਏ, ਪਰ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਵਿੱਚ ਪੂਰੀ ਤਰ੍ਹਾਂ ਅਸਫਲ ਰਹੇ ਹੈ। ਜਿਸ ਚਾਅ ਦੇ ਨਾਲ ਲੋਕਾਂ ਨੂੰ ਲੱਗਿਆ ਸੀ ਕਿ ਆਮ ਘਰਾਂ ਦੇ ਵਿੱਚੋਂ ਜਿਹੜੇ ਮੁੰਡੇ ਸਾਡੇ MLA ਬਣ ਗਏ, ਇਹ ਸਾਡੀਆਂ ਮੁਸ਼ਕਲਾਂ ਨੂੰ ਹੱਲ ਕਰਨਗੇ, ਪਰ ਹਜੇ 3 ਸਾਲ ਵੀ ਨਹੀਂ ਪੂਰੇ ਹੋਏ, ਸ਼ਾਇਦ ਅੱਜ ਹੋ ਜਾਣ ਜਾਂ, ਪਰ ਹਰੇਕ ਵਰਗ ਹੈ ਜਿਹੜਾ ਉਹ ਅੱਜ ਬੜਾ ਦੁਖੀ ਹੈ, ਭਾਵੇਂ ਉਹ ਕਿਸਾਨ ਹੋਣ, ਮਜ਼ਦੂਰ ਹੋਣ, ਮੁਲਾਜ਼ਮ ਹੋਣ, ਦੁਕਾਨਦਾਰ ਹੋਣ, ਸਾਰਿਆਂ ਦੇ ਨੱਕਾਂ ਬੁੱਲ੍ਹਾਂ ਤੋਂ ਇਹ ਜਿਹੜੀ ਸਰਕਾਰ ਹੈ ਵਿਸਰ ਚੁੱਕੀ ਹੈ। ਜਿਹੜੀ ਤੁਰੰਤ ਘਟਨਾ ਜਿਹਤੇ ਅੱਜ ਆਪਾਂ ਸਾਰੇ ਪੰਜਾਬ ਦੇ ਵਿੱਚ ਪ੍ਰਤੀਕਰਮ ਕਰ ਰਹੇ ਹਾਂ, ਇਹਦਾ ਸੰਬੰਧ ਸਾਡੀਆਂ ਮੰਗਾਂ ਨਾਲ ਹੈ। ਭਾਵੇਂ ਸਾਡੇ ਦੋ ਬਾਰਡਰਾਂ ਦੇ ਉੱਤੇ ਸ਼ੰਭੂ ਤੇ ਖਨੌਰੀ ਤੇ ਮੋਰਚੇ ਲੱਗੇ ਹੋਏ ਨੇ, ਉਹਨਾਂ ਨੂੰ ਵੀ ਸਾਲ ਤੋਂ ਉੱਤੇ ਹੋ ਗਿਆ, ਉਹ ਵੀ ਕਿਸਾਨੀ ਦੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਦੇ ਰਾਹ ਪਏ ਹੋਏ ਹੈ। ਇਸੇ ਤਰ੍ਹਾਂ ਹੀ ਸੰਯੁਕਤ ਕਿਸਾਨ ਮੋਰਚੇ ਨੇ ਵੀ ਇਹ ਫੈਸਲਾ ਕੀਤਾ ਸੀ ਵੀ 5 ਤਰੀਕ ਤੋਂ, 5 ਮਾਰਚ ਤੋਂ ਸਮੁੱਚੇ ਭਾਰਤ ਦੇ ਸੂਬਿਆਂ ਦੀਆਂ ਰਾਜਧਾਨੀਆਂ ਦੇ ਵਿੱਚ ਕਿਸਾਨੀ ਮੰਗਾਂ ਨੂੰ ਲੈ ਕੇ ਮੋਰਚੇ ਲਾਏ ਜਾਣੇ ਨੇ। ਆਪਣਾ ਵੀ ਜਿਹੜਾ ਮੋਰਚਾ ਹੈ, ਇਹ ਚੰਡੀਗੜ੍ਹ ਤੈਅ ਹੋਇਆ ਸੀ। ਅਚਨਚੇਤ 3 ਤਰੀਕ ਨੂੰ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਕਿਸਾਨਾਂ ਦੀ ਮੀਟਿੰਗ ਸੱਦੀ ਜਾਂਦੀ ਹੈ। ਸਾਡੇ ਸੰਯੁਕਤ ਮੋਰਚੇ ਨੇ ਵੀ ਦੋ ਤਰ੍ਹਾਂ ਦੀਆਂ ਮੰਗਾਂ, ਇੱਕ ਜੋ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ, ਜਿਵੇਂ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੀ ਗੱਲ ਹੈ, ਜਾਂ ਬਿਜਲੀ ਬਿੱਲ ਰੱਦ ਕਰਨ ਦੀ ਗੱਲ ਹੈ, ਜਾਂ ਪਰਾਲੀ ਕਾਨੂੰਨ ਹੈ, ਇਹਨੂੰ ਰੱਦ ਕਰਨ ਦੀ ਗੱਲ ਹੈ, ਜਾਂ ਇਹ ਤੋਂ ਇਲਾਵਾ ਭਾਰਤੀ ਹਾਕਮਾਂ ਨੂੰ ਵਿਸ਼ਵ ਵਪਾਰ ਸੰਸਥਾ ਦੇ ਵਿੱਚੋਂ ਬਾਹਰ ਆਉਣ ਦੀ ਗੱਲ ਹੈ। ਇਸ ਤਰ੍ਹਾਂ ਦੀਆਂ ਮੰਗਾਂ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਸੀ। ਦੂਜੇ ਪਾਸੇ ਭਾਵੇਂ ਉਹ ਨਵੀਂ ਖੇਤੀ ਮੰਡੀਕਰਨ ਦਾ ਖਰੜਾ ਰੱਦ ਕਰਕੇ ਮੁੱਖ ਮੰਤਰੀ ਨੂੰ, ਪ੍ਰਧਾਨ ਮੰਤਰੀ ਨੂੰ ਇਹ ਅਪੀਲ ਕਰਨ ਦਾ ਸੀ, ਸਮੁੱਚੇ ਹਿੰਦੁਸਤਾਨ ਦੇ ਵਿੱਚੋਂ ਇਹ ਖਰੜਾ ਰੱਦ ਕੀਤਾ ਜਾਵੇ, ਜਾਂ ਫਿਰ ਨਵੀਂ ਖੇਤੀ ਨੀਤੀ ਦੀ ਗੱਲ ਹੈ, ਜਿਹਦੇ ਉੱਤੇ ਪਿਛਲੇ ਸਮੇਂ ਦੇ ਵਿੱਚ ਸਾਡੀਆਂ ਜਥੇਬੰਦੀਆਂ ਨੇ ਚੰਡੀਗੜ੍ਹ ਦੇ ਵਿੱਚ ਧਰਨੇ ਲਾ ਕੇ ਸਰਕਾਰ ਤੋਂ ਇਹ ਮਨਾਇਆ ਸੀ ਵੀ ਅਸੀਂ ਪੰਜਾਬ ਵਾਸਤੇ ਨਵੀਂ ਖੇਤੀ ਨੀਤੀ ਲਿਆਵਾਂਗੇ, ਜਿਹੜੀ ਉਹਨਾਂ ਨੂੰ ਇੱਕ ਮਹੀਨੇ ਦੇ ਵਿੱਚ ਫਿਰ ਜਾਰੀ ਵੀ ਕਰਨੀ ਪਈ। ਉਸ ਖੇਤੀ ਨੀਤੀ ਨੂੰ ਪੰਜਾਬ ਦੇ ਵਿੱਚ ਲਾਗੂ ਕਰਾਉਣ ਦੀ ਗੱਲ ਸੀ। ਜਾਂ ਇਹ ਤੋਂ ਇਲਾਵਾ ਅੱਜ ਜ਼ਮੀਨ ਦਾ ਜਿਹੜਾ ਮਾਮਲਾ ਹੈ, ਉਹ ਸਮੁੱਚੇ ਸੰਸਾਰ ਦੇ ਵਿੱਚ ਅਹਿਮੀਅਤ ਅਖਤਿਆਰ ਕਰ ਗਿਆ। ਅੱਗੇ ਜਿਹੜੇ ਕਾਰਪੋਰੇਟ ਘਰਾਣੇ ਸੀ, ਵੱਡੀਆਂ ਵੱਡੀਆਂ ਕੰਪਨੀਆਂ ਸੀ, ਉਹ ਵੱਖ-ਵੱਖ ਜਿਹੜੇ ਵਪਾਰ ਨਾਲ ਸੰਬੰਧਿਤ ਸੀ, ਚਾਹੇ ਉਹ ਕੋਈ ਮਸ਼ੀਨਰੀ ਹੈ, ਚਾਹੇ ਉਹ ਦਵਾਈਆਂ ਨੇ, ਕੀੜੇਮਾਰ ਦਵਾਈਆਂ ਨੇ, ਖਾਦਾਂ ਨੇ, ਕੱਪੜਾ, ਜਾਂ ਇਹ ਤੋਂ ਇਲਾਵਾ ਹੋਰ ਕਿੰਨੀਆਂ ਜਿਹੜੀਆਂ ਸਨਅਤਾਂ ਨੇ ਇੱਥੇ, ਉਹਨਾਂ ਦੇ ਉੱਤੇ ਉਹਨਾਂ ਨੇ ਕਬਜ਼ਾ ਕੀਤਾ ਹੋਇਆ। ਅੱਜ ਉਹਨਾਂ ਦੇ ਏਜੰਡੇ ਤੇ ਖੁਰਾਕ ਆ ਗਿਆ ਵੀ ਜੇ ਅਸੀਂ ਇਹ ਅਨਾਜ ਤੇ ਕਬਜ਼ਾ ਕਰ ਲਈਏ ਤਾਂ ਇਹਦੇ ਨਾਲ ਸਾਡੀ ਬੜੀ ਲੰਮੇ ਸਮੇਂ ਤੱਕ ਮੁਨਾਫੇਬੰਦੀ ਜਿਹੜੀ ਹੋ ਜਾਊਗੀ।
ਸੰਸਾਰ ਦੀਆਂ ਚਾਰ ਕੰਪਨੀਆਂ ਵੱਡੀਆਂ ਨੇ, ਜਿਹੜੀਆਂ 90% ਫੂਡ ਦੇ ਉੱਤੇ ਕਬਜ਼ਾ ਕਰੀ ਬੈਠੀਆਂ ਨੇ, ਤੇ ਉਹ ਇਹ ਸਮਝਦੀਆਂ ਨੇ ਵੀ ਜਿਹੜੀਆਂ ਉਪਜਾਊ ਜ਼ਮੀਨਾਂ ਨੇ, ਜਿੱਥੇ ਵੱਧ ਤੋਂ ਵੱਧ ਫਸਲ ਹੋ ਸਕਦੀ ਹੈ, ਉਹਨਾਂ ਨੂੰ ਆਪਾਂ ਕਿਸੇ ਤਰ੍ਹਾਂ ਆਪਣੇ ਕਬਜ਼ੇ ਦੇ ਵਿੱਚ ਕਰੀਏ। ਇਹਦੇ ਵਿੱਚੋਂ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਨੇ, ਚਾਹੇ ਉਹ ਬਿਲ ਗੇਟਸ ਹੈ ਅਮਰੀਕਾ ਦਾ, ਚਾਹੇ ਉਹ ਐਲਨ ਮਸਕ ਹੈ, ਜਾਂ ਇਹ ਤੋਂ ਇਲਾਵਾ ਹੋਰ ਨੇ, ਉਹ ਸਾਰੇ ਜ਼ਮੀਨਾਂ ਦੇ ਬਣੇ ਹੋਏ ਨੇ। 2.5-2.5, 3-3 ਲੱਖ ਹੈਕਟੇਅਰ ਜ਼ਮੀਨ ਉਹਨਾਂ ਨੇ ਵੱਖ ਵੱਖ ਦੇਸ਼ਾਂ ਦੇ ਵਿੱਚ ਖਰੀਦੀ ਹੈ। ਵੱਡੇ ਫਾਰਮ ਬਣਾਏ ਜਾ ਰਹੇ ਨੇ ਤੇ ਉਹ ਚਾਹੁੰਦੇ ਹੈ ਵੀ ਆ ਭਾਰਤ ਦੇ ਵਿੱਚ ਜਿੱਥੇ ਉਪਜਾਊ ਖਿੱਤਾ ਹੈ, ਭਾਵੇਂ ਉਹ ਆਪਣਾ ਪੰਜਾਬ ਹੋਵੇ, ਹਰਿਆਣਾ ਹੋਵੇ, ਪੱਛਮੀ ਯੂਪੀ ਹੋਵੇ ਜਾਂ ਦੱਖਣ ਦੇ ਵਿੱਚ ਕੁਝ ਹਿੱਸਾ ਹੈਗਾ, ਵੀ ਇਹਨਾਂ ਜ਼ਮੀਨਾਂ ਦੇ ਉੱਤੇ ਉਹਨਾਂ ਨੇ ਅੱਖ ਰੱਖੀ ਹੋਈ ਹੈ। ਮੋਦੀ ਸਰਕਾਰ ਨੇ ਪਹਿਲਾਂ ਤਿੰਨ ਕਾਨੂੰਨ ਲਿਆਂਦੇ 2020 ਦੇ ਵਿੱਚ, ਆਪਣੇ ਧਰਨਿਆਂ ਨੇ, ਆਪਣੇ ਲਗਾਤਾਰ ਮੋਰਚੇ ਨੇ ਉਹ ਵਾਪਸ ਕਰਾਏ। ਅੱਜ ਦੁਬਾਰਾ ਫੇਰ ਉਹਨਾਂ ਨੇ ਰਾਜ ਸਰਕਾਰਾਂ ਨੂੰ ਖਰੜਾ ਭੇਜ ਕੇ ਵੀ ਤੁਸੀਂ ਕਿਵੇਂ ਇਹ ਅਨਾਜ ਦੇ ਉੱਤੇ ਕਬਜ਼ਾ ਕਰੋ। ਉਹਨਾਂ ਨੇ ਪ੍ਰਾਈਵੇਟ ਮੰਡੀਆਂ ਤੋੜਨ ਦੀ, ਆਹ ਪ੍ਰਾਈਵੇਟ ਮੰਡੀਆਂ ਬਣਾਉਣ ਦੀ ਗੱਲ ਕੀਤੀ। ਕਹਿੰਦੇ ਵੀ ਸਰਕਾਰੀ ਮੰਡੀਆਂ ਨੇ, ਜਿਵੇਂ ਹੁਣ ਆਪਾਂ ਅਨਾਜ ਹੈ ਆਪਣਾ, ਇੱਥੇ ਮੁੱਖ ਰੂਪ ਦੇ ਵਿੱਚ ਝੋਨਾ ਤੇ ਕਣਕ ਆਉਂਦੀ ਹੈ, ਆਪਾਂ ਮੰਡੀਆਂ ਦੇ ਵਿੱਚ ਲੈ ਕੇ ਜਾਂਦੇ ਆ, ਉਹਦੇ ਉੱਤੇ ਕਿੰਨੇ ਲੋਕ ਨਿਰਭਰ ਨੇ। ਉਹ ਕਹਿੰਦੇ ਵੀ ਇਹ ਮੰਡੀਆਂ ਤੋੜ ਦਿਓ, ਇਹਦੀ ਥਾਂ ਤੇ ਪ੍ਰਾਈਵੇਟ ਜਿਹੜੇ ਵਪਾਰੀ ਨੇ ਉਹਨਾਂ ਨੂੰ ਖੁੱਲ੍ਹ ਦਿਓ ਵੀ ਉਹ ਕਿਤੋਂ ਵੀ ਅਨਾਜ ਖਰੀਦ ਸਕਣ। ਤੇ ਉਹਨਾਂ ਨੇ ਉਹ ਖਰੜੇ ਦੇ ਵਿੱਚ ਕਿਹਾ ਵੀ ਹੁਣ ਤੁਹਾਨੂੰ ਆੜ੍ਹਤੀਆਂ ਵਾਂਗੂ ਸ਼ਹਿਰਾਂ 'ਚ ਬੈਠਣ ਦੀ ਜਾਂ ਮੰਡੀਆਂ 'ਚ ਬੈਠਣ ਦੀ ਲੋੜ ਨਹੀਂ, ਤੁਸੀਂ ਆਪਦਾ ਨਾਂ ਰਜਿਸਟਰ ਕਰਾਓ, ਪੰਜਾਬ ਦੇ ਕਿਸੇ ਖੇਤ 'ਚੋਂ ਮਾਲ ਚੱਕੋ, ਅਨਾਜ ਚੱਕੋ, ਕਿਸੇ ਸਟੋਰ ਤੋਂ ਚੱਕੋ, ਕਿਸੇ ਸੈਲੋ ਤੋਂ ਚੱਕੋ, ਕਿਤੇ ਹੋਰ ਥਾਂ ਜਿੱਥੇ ਵੀ ਅਨਾਜ ਹੈਗਾ ਜਮ੍ਹਾਂ ਹੋਇਆ, ਉਹਨੂੰ ਚੱਕਣ ਦੇ ਤੁਸੀਂ ਹੱਕਦਾਰ ਹੋਵੋਗੇ। ਇਸ ਤਰ੍ਹਾਂ ਕਰਨ ਦੇ ਨਾਲ ਜੇ ਸਾਡੀਆਂ ਸਰਕਾਰੀ ਮੰਡੀਆਂ ਟੁੱਟਦੀਆਂ ਨੇ, ਤਾਂ ਇਹ ਨਾਲ ਚਾਹੇ ਉਹ ਮਜ਼ਦੂਰ ਨੇ, ਪੱਲੇਦਾਰ ਨੇ, ਚਾਹੇ ਉਹ ਧਾਨਕ ਨੇ, ਚਾਹੇ ਉਹ ਟਰੱਕ ਯੂਨੀਅਨ ਵਾਲੇ ਨੇ, ਚਾਹੇ ਉਹ ਵਪਾਰੀ ਨੇ, ਆੜ੍ਹਤੀਏ ਨੇ, ਸਾਰਿਆਂ ਤੱਕ ਮਾਰ ਪੈਣੀ ਹੈ।
ਇਸ ਨੂੰ ਰੱਦ ਕਰਾਉਣ ਵਾਸਤੇ ਆਪਾਂ ਭਗਵੰਤ ਮਾਨ ਨੂੰ ਚੇਤਾਵਨੀ ਦਿੱਤੀ ਸੀ। ਉਹਨਾਂ ਨੇ ਭਾਵੇਂ ਇਹ ਪੰਜਾਬ ਵਿਧਾਨ ਸਭਾ ਦੇ ਵਿੱਚ ਤਾਂ ਰੱਦ ਕਰਤਾ, ਪਰ ਅਜੇ ਫੇਰ ਵੀ ਤਲਵਾਰ ਲਟਕੀ ਹੋਈ ਹੈ। ਕੇਂਦਰ ਕਿਸੇ ਵੇਲੇ ਵੀ ਆਦੇਸ਼ ਕਰ ਸਕਦਾ ਹੈ। ਤੇ ਜਿਵੇਂ ਇਹ ਸਰਕਾਰ ਨੇ ਡਾਵਾਂਡੋਲਤਾ ਦਿਖਾਈ ਹੈ, ਤੁਹਾਨੂੰ ਯਾਦ ਹੋਣਾ ਹੈ, ਜਦੋਂ ਆ ਦਿੱਲੀ ਵਾਲੇ ਮੋਰਚੇ ਲੱਗੇ ਹੋਏ ਸੀ, ਉਦੋਂ ਭਗਵੰਤ ਮਾਨ ਕਹਿੰਦਾ ਸੀ, ਮੈਂ ਤਾਂ ਕਿਸਾਨਾਂ ਦੇ ਨਾਲ ਖੜਾ, ਇਹਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੰਦੇ? ਪਰ ਜਦੋਂ ਆਪਾਂ ਚੰਡੀਗੜ੍ਹ ਜਾਣ ਦਾ ਫੈਸਲਾ ਕੀਤਾ ਤਾਂ ਉਹ ਕੰਧ ਵਾਂਗੂ ਮਤਲਬ ਮੂਹਰੇ ਖੜ ਗਿਆ। ਕਹਿੰਦਾ, ਇਹ ਧਰਨਾ ਕੈਂਸਲ ਕਰੋ ਪਹਿਲਾਂ 5 ਤਰੀਕ ਵਾਲਾ, ਫੇਰ ਮੈਂ ਤੁਹਾਡੇ ਨਾਲ ਕੋਈ ਗੱਲ ਕਰੂੰਗਾ। ਪਤਾ ਨਹੀਂ ਕੀ ਉਹਦੇ ਦਿਮਾਗ ਦੇ ਵਿੱਚ ਫਤੂਰ ਚੜ ਗਿਆ। ਮੰਗਾਂ ਦੇ ਵਿੱਚੋਂ ਹੀ ਕਹਿੰਦਾ, ਮੈਂ ਹੁਣ ਜਾਣਾ ਹੈ, ਤੁਸੀਂ ਮੈਨੂੰ ਐਂ ਦੱਸੋ ਪਹਿਲਾਂ ਵੀ 5 ਵਾਲਾ ਧਰਨਾ ਤੁਸੀਂ ਕੈਂਸਲ ਕਰਦੇ ਹੋ ਕਿ ਨਹੀਂ ਕਰਦੇ? ਆਪਣੇ ਆਗੂਆਂ ਨੇ ਕਿਹਾ ਵੀ ਭਾਈ, ਤੁਸੀਂ ਆਹ ਜਿਹੜਾ ਸਾਡਾ ਮੰਗ ਪੱਤਰ ਹੈ, ਇਸ ਤੇ ਪਹਿਲਾਂ ਆਪਦੀ ਸਹਿਮਤੀ ਦਿਓ। ਉਹ ਤੋਂ ਕਿਹੜੀਆਂ ਮੰਗਾਂ ਤੁਸੀਂ ਮੰਨਦੇ ਹੋ, ਕਿਹੜੀਆਂ ਵਿਚਾਰਾਧੀਨ ਨੇ, ਕਿਹੜੀਆਂ ਨਹੀਂ ਮੰਨੀਆਂ ਜਾ ਰਹੀਆਂ, ਇਹ ਗੱਲ ਸਾਨੂੰ ਪਹਿਲਾਂ ਪਤਾ ਲੱਗਣ ਦਿਓ। ਫੇਰ ਬੱਤੀ ਜਥੇਬੰਦੀਆਂ ਇਕੱਠੀਆਂ ਹੋਣਗੀਆਂ ਤੇ ਉਹ ਆਪਦਾ ਨਿਰਣਾ ਬਣਾਉਣਗੀਆਂ ਵੀ ਅਸੀਂ ਧਰਨਾ ਚੰਡੀਗੜ੍ਹ ਲਾਉਣਾ ਹੈ, ਨਹੀਂ ਲਾਉਣਾ। ਪਰ ਉਹਨੇ ਇੱਕ ਨਹੀਂ ਸੁਣੀ ਹੈਗੀ। ਕਹਿੰਦਾ ਵੀ ਜੇ ਤੁਸੀਂ ਧਰਨਾ ਲਾਉਣਾ ਹੈ ਤਾਂ ਲਾ ਲਓ, ਜੋ ਜ਼ੋਰ ਲੱਗਦਾ ਤੁਹਾਡੇ ਤੋਂ ਲਾ ਲਓ। ਇਹ ਜਿਹੀ ਸ਼ਬਦਾਵਲੀ ਵਰਤਣੀ ਕਿਸੇ ਮੁੱਖ ਮੰਤਰੀ ਵਾਸਤੇ ਸ਼ੋਭਾ ਨਹੀਂ ਦਿੰਦਾ। ਵੱਡੇ ਅਫਸਰਾਂ ਨਾਲ ਵੀ ਗੱਲਾਂ ਹੁੰਦੀਆਂ ਨੇ, ਉਹ ਵੀ ਕਹਿੰਦੇ ਨੇ, ਭਾਈ ਤੁਸੀਂ ਆਪ, ਤੁਹਾਨੂੰ ਅਪੀਲ ਕਰਦੇ ਆ, ਤੁਸੀਂ ਇਹ ਵਿਚਾਰ ਲਓ। ਵਿਚਾਰਨ ਦਾ ਮੌਕਾ ਤਾਂ ਕੀ ਦੇਣਾ ਹੈ, ਉਹ ਸ਼ਰੇਆਮ ਮਤਲਬ ਚੈਲੰਜ ਕਰਨ ਲੱਗ ਗਿਆ, ਜਿਸ ਤੇ ਆਗੂ ਤਾਂ ਸਮਝ ਗਏ ਸੀ ਇਹ ਵੀ ਹੁਣ ਭਗਵੰਤ ਮਾਨ ਹੈ ਜਿਹੜਾ, ਉਹ ਦਿੱਲੀ ਦੀ ਬੋਲੀ ਬੋਲ ਰਿਹਾ ਹੈ, ਉਹ ਮੋਦੀ ਦੀ ਬੋਲੀ ਬੋਲ ਰਿਹਾ ਹੈ, ਜਿਹਦੇ ਕਰਕੇ ਉਹ ਚੰਡੀਗੜ੍ਹ ਦੇ ਵਿੱਚ ਧਰਨਾ ਨਹੀਂ ਲੱਗਣ ਦੇਣਾ ਚਾਹੁੰਦਾ ਹੈਗਾ। ਤੇ ਉਸੇ ਰਾਤ ਫਿਰ ਕੀ ਹੋਇਆ? ਸਾਡੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਡੇ ਕਿਸਾਨ ਆਗੂਆਂ ਦੇ ਘਰੇ ਛਾਪੇ ਮਾਰੇ, ਰਾਤਾਂ ਨੂੰ ਪਹਿਰੇ ਲਾਏ ਨੇ ਉਹਨਾਂ ਦੇ, ਬਾਹਰ ਨਾ ਨਿਕਲ ਜਾਣ, ਗ੍ਰਿਫਤਾਰੀਆਂ ਹੋਈਆਂ ਨੇ, ਜੇਲ੍ਹਾਂ 'ਚ ਭੇਜੇ ਗਏ ਨੇ। ਸੋ ਇਸ ਤਰ੍ਹਾਂ ਦਾ ਕੰਮ ਜਿਹੜਾ ਭਗਵੰਤ ਮਾਨ ਨੇ ਕੀਤਾ ਹੈ, ਇਸ ਦਾ ਸਾਰੇ ਆਪਣੇ ਪੰਜਾਬ ਦੇ ਵਿੱਚ ਬਹੁਤ ਵੱਡਾ ਰੋਸ ਹੈ, ਜਿਹਦੇ ਕਰਕੇ ਅੱਜ ਆਪਾਂ ਸਾਰੇ ਪੰਜਾਬ ਦੇ ਵਿੱਚ ਇਹ ਧਰਨੇ ਮਾਰ ਰਹੇ ਹਾਂ। ਦੂਜੀ ਗੱਲ, ਭਗਵੰਤ ਮਾਨ ਵੱਲੋਂ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ, ਉਹਦੀ ਪਾਰਟੀ ਵੱਲੋਂ ਵੀ ਪ੍ਰਚਾਰ ਕੀਤਾ ਜਾ ਰਿਹਾ ਹੈ। ਕੀ ਪ੍ਰਚਾਰ ਕੀਤਾ ਜਾ ਰਿਹਾ ਹੈ? ਵੀ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਤਾਂ ਪੰਜਾਬ ਨਾਲ ਸੰਬੰਧਿਤ ਨੇ, ਦੂਜਾ ਇਹ ਕਹਿ ਰਹੇ ਨੇ ਵੀ ਜਿਹੜੇ ਪੰਜਾਬ ਦੇ ਕਿਸਾਨ ਨੇ, ਕਿਸਾਨ ਯੂਨੀਅਨਾਂ ਤਾਂ ਪੈਰਲਲ ਸਟੇਟ ਸਥਾਪਿਤ ਕਰ ਰਹੀਆਂ ਨੇ, ਰਾਜ ਦੇ ਬਰਾਬਰ ਬਰਾਬਰ ਦੀ ਸਰਕਾਰ ਬਣਾ ਰਹੀਆਂ ਨੇ। ਇਹ ਟੋਲ ਪਲਾਜ਼ਾ ਤੋਂ ਵੀ ਲੰਘ ਜਾਂਦੇ ਨੇ, ਇਹ ਛੋਟੇ ਕੰਮਾਂ 'ਚ ਵੀ ਦਖਲ ਦਿੰਦੇ ਨੇ, ਇਹ ਕੋਈ ਏਜੰਟ ਨੇ ਜਿਹੜੇ ਉਹਨਾਂ ਦੇ ਵੀ ਘਰਾਂ ਮੂਹਰੇ ਬਹਿ ਜਾਂਦੇ ਨੇ। ਭਲਾ ਐਂ ਦੱਸੋ, ਪਹਿਲੇ ਨੰਬਰ ਤੇ ਤਾਂ ਮੈਂ ਸਾਰੀਆਂ ਗੱਲਾਂ ਇਹ ਸਾਫ਼ ਕਰਨੀਆਂ ਚਾਹੁੰਦਾ ਵੀ ਆਹ ਜਿਹੜੀਆਂ ਮੰਗਾਂ ਨੇ ਪੰਜਾਬ ਦੀਆਂ, ਜਿਹਦੇ ਵਿੱਚ ਖੇਤੀ ਨੀਤੀ ਬਣਾਉਣ ਦੀ ਗੱਲ ਹੈ, ਆਬਾਦਕਾਰਾਂ ਨੂੰ ਮਾਲਕੀ ਹੱਕ ਦੇਣ ਦੀ ਗੱਲ ਹੈ, ਪਾਣੀ ਹੈ, ਭਾਵੇਂ ਉਹ ਨਹਿਰੀ ਪਾਣੀ ਹੈ ਚਾਹੇ ਦੂਜਾ ਪੀਣ ਵਾਲਾ ਪਾਣੀ ਹੈ, ਇਹਦੀ ਸਪਲਾਈ ਦੀ ਗੱਲ ਹੈ, ਇਹਨੂੰ ਦੂਸ਼ਿਤ ਹੋਣ ਦੀ ਵਿੱਚ ਗੱਲ ਹੈ, ਭਾਵੇਂ ਲੁਧਿਆਣੇ ਦਾ ਉਹ ਬੁੱਢਾ ਨਾਲਾ ਹੋਵੇ ਜਾਂ ਜੀਰੇ ਵਾਲੀ ਸ਼ਰਾਬ ਫੈਕਟਰੀ ਹੈ, ਜੇ ਆਪਾਂ ਨਾ ਬੋਲਦੇ ਤਾਂ ਭਲਾ ਇਹ ਕੁਛ ਕਰਦਾ? ਇਸੇ ਤਰ੍ਹਾਂ ਹੀ ਅਵਾਰਾ ਪਸ਼ੂਆਂ ਦੀ ਗੱਲ ਹੈ। ਅਵਾਰਾ ਪਸ਼ੂਆਂ ਦੀ ਗੱਲ ਭਾਈ ਅਸੀਂ ਜਾ ਕੇ ਫਿਰ ਚੀਨ 'ਚ ਕਰੀਏ? ਇਹ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਆ, ਪੰਜਾਬ ਹੀ ਕਰੂਗਾ। ਆਬਾਦਕਾਰਾਂ ਨੂੰ ਜ਼ਮੀਨ ਦੇ ਮਾਲਕੀ ਹੱਕ ਕੀ ਹੈ ਇਹ ਮਸਲਾ? ਜਿਹੜੇ ਲੋਕਾਂ ਨੇ 100-100 ਸਾਲ ਪਹਿਲਾਂ ਜ਼ਮੀਨਾਂ ਤੇ ਬੈਠੇ, ਉਹਨਾਂ ਨੇ ਉਹਨੂੰ ਸੰਵਾਰਿਆ, ਉਹਨਾਂ ਨੂੰ ਉਪਜਾਊ ਬਣਾਇਆ, ਉਹਨਾਂ ਨੂੰ ਪੱਧਰ ਕੀਤਾ, ਉਹਦੇ ਵਿੱਚ ਫਸਲ ਉਗਦੀ ਜਿਹੜੀ ਪੈਦਾਵਾਰ ਬਣਾਈ, ਕੀ ਇਹ ਦੱਸੋ, ਉਹਨਾਂ ਤੋਂ ਜੇ ਜ਼ਮੀਨਾਂ ਖੋਹੀਆਂ ਜਾਂਦੀਆਂ ਨੇ ਤਾਂ ਉਹਨਾਂ ਦਾ ਰੁਜ਼ਗਾਰ ਕਿੱਥੇ ਹੋਊਗਾ? ਉਹਨਾਂ ਵਸੇਬਾ ਕਿੱਥੇ ਹੋਊਗਾ? ਇਹ ਮੰਗ ਸਾਡੀ ਹੱਕ ਦੀ ਮੰਗ ਹੈ। ਚੌਂਦ ਵਾਲੇ ਮੋਰਚੇ ਦੇ ਵਿੱਚ ਵੀ ਇਹ ਮੰਗ ਉਭਾਰੀ ਹੈ। ਸਾਰੀਆਂ ਕਿਸਾਨ ਜਥੇਬੰਦੀਆਂ ਇਹ ਕਹਿੰਦੀਆਂ ਨੇ ਵੀ ਚਾਹੇ ਉਹ ਸ਼ਾਮਲਾਟ ਜ਼ਮੀਨ ਹੈ, ਉਹਦੇ ਜੋ ਛੋਟੇ ਪਲਾਟ ਵਾਲੇ ਬੈਠੇ ਨੇ, ਉਹਦਾ ਹੱਕ ਉਹਨਾਂ ਨੂੰ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਜਿਹੜੀਆਂ ਹੋਰ ਵਾਧੂ ਸਰਕਾਰੀ ਜ਼ਮੀਨਾਂ ਨੇ, ਜਿਨ੍ਹਾਂ ਤੇ ਲੋਕ ਕਾਬਜ਼ ਨੇ, ਉਹ ਉਹਨਾਂ ਨੂੰ ਮਾਲਕੀ ਹੱਕ ਦੇਣੇ ਚਾਹੀਦੇ ਨੇ। ਸੋ 18 ਮੰਗਾਂ ਨੇ ਜਿਹਦੇ ਉੱਤੇ ਸਾਰੀ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਨੇ। ਇਹ ਤੋਂ ਬਾਅਦ ਉਹ ਕਹਿੰਦੇ ਵੀ ਇਹ ਤਾਂ ਜੀ ਬਰਾਬਰ ਦੀ ਸਰਕਾਰ ਬਣਾਉਂਦੇ ਨੇ। ਕੀ ਮਤਲਬ, ਪੰਜਾਬ ਦੇ ਲੋਕਾਂ ਨੂੰ ਅਣਖ ਨਾਲ ਜਿਉਣ ਦਾ ਅਧਿਕਾਰ ਨਹੀਂ? 70 ਸਾਲ ਤੁਸੀਂ ਲੋਕਾਂ ਨੂੰ ਕੁੱਟੀ ਗਏ ਹੋ, ਲੋਕਾਂ ਨੂੰ ਬੁੱਧੂ ਬਣਾਇਆ ਤੁਸੀਂ, ਉਹਨਾਂ ਨੂੰ ਮੂਰਖ ਸਮਝਦੇ ਹੋ। ਜੇ ਅੱਜ ਉਹ ਆਪਣੇ ਹੱਕਾਂ ਵਾਸਤੇ ਲੜਦੇ ਨੇ, ਜੇ ਉਹ ਉੱਠ ਕੇ ਕਿਸੇ ਦਫ਼ਤਰ 'ਚ ਜਾਂਦੇ ਨੇ, ਕਿਤੇ ਸਰਕਾਰ ਦੇ ਐਮਐਲਏ ਨੂੰ ਸਵਾਲ ਪੁੱਛਦੇ ਨੇ, ਕੀ ਇਹਦਾ ਮਤਲਬ ਬਰਾਬਰ ਦੀ ਸਰਕਾਰ ਹੈ? ਟੋਲ ਪਲਾਜ਼ਾ ਤੇ ਗੱਲ ਹੈ, ਟੋਲ ਪਲਾਜ਼ੇ ਨੇ ਜਿਹੜੇ, ਦੇਖੋ ਆਪਾਂ ਵਹੀਕਲ ਖਰੀਦਦੇ ਹਾਂ, ਸਾਰਾ ਟੋਲ ਟੈਕਸ ਪਹਿਲਾਂ ਉਹ ਲੈਂਦੇ ਨੇ, ਰੋਡ ਟੈਕਸ ਵੀ ਲੈਂਦੇ ਨੇ, ਕੀਮਤਾਂ 'ਚ ਕਿੰਨਾ ਵਾਧਾ ਹੁੰਦਾ ਫਿਰ ਵੀ ਆਪਾਂ ਜਰਦੇ ਹਾਂ, ਪਰ ਉਹਨਾਂ ਨੇ ਸਾਡੇ ਤੇ ਜਜ਼ੀਆ ਲਾਤਾ ਵੀ ਜੇ ਇੱਥੋਂ ਦੀ ਲੰਘੋਗੇ ਤੁਸੀਂ ਤਾਂ ਟੋਲ ਟੈਕਸ ਲਵਾਂਗੇ। ਜੇ ਅਸੀਂ ਜਾਂਦੇ ਹਾਂ ਭਾਈ, ਆਪਦੇ ਇਕੱਠ ਦੇ ਜ਼ੋਰ ਤੇ ਜਾਂਦੇ ਹਾਂ। ਜੇ ਅਸੀਂ ਕਿਤੇ ਮੋਦੀ ਸਰਕਾਰ ਨੂੰ ਨੁਕਸਾਨ ਪਹੁੰਚਾਉਣਾ ਹੈ, ਫਿਰ ਵੀ ਅਸੀਂ ਟੋਲ ਪਲਾਜ਼ਾ ਨੂੰ ਹੀ ਬੰਦ ਕਰਦੇ ਹਾਂ, ਲੋਕਾਂ ਵਾਸਤੇ ਫ੍ਰੀ ਕਰਦੇ ਹਾਂ। ਇਸੇ ਤਰ੍ਹਾਂ ਹੀ ਆ ਜਿਹੜੇ ਏਜੰਟਾਂ ਦੀ ਗੱਲ ਕਰਦੇ ਨੇ, ਸਾਡੇ ਪੰਜਾਬ ਦੇ ਵਿੱਚ ਕਿੰਨੇ ਪਰਸੈਂਟ ਬੇਰੁਜ਼ਗਾਰੀ ਹੈ?
ਕਿੰਨਿਆਂ ਨੂੰ ਤੁਸੀਂ ਇਹ ਰੁਜ਼ਗਾਰ ਦਿੱਤਾ ਹੈ? ਭਗਵੰਤ ਮਾਨ ਜਾਂ ਉਹਦੇ ਐਮਐਲਏ ਜਿਹੜੇ ਹੈਗੇ ਆ, ਦੱਸਣ ਸਾਨੂੰ ਵੀ ਕਿੰਨੇ ਇਲਾਕੇ ਦੇ ਲੋਕਾਂ ਨੂੰ ਤੁਸੀਂ ਨੇ ਰੁਜ਼ਗਾਰ ਦਿੱਤਾ। ਜੇ ਰੁਜ਼ਗਾਰ ਨਹੀਂ ਦਿੱਤਾ ਤਾਂ ਇਸ ਕਰਕੇ ਸਾਡੀ ਜਿਹੜੀ ਜਵਾਨੀ ਹੈ ਉਹ ਵਿਦੇਸ਼ਾਂ ਨੂੰ ਉਡਾਰੀ ਮਾਰ ਰਹੀ ਹੈ। ਹੁਣ ਤਾਂ ਵਿਦੇਸ਼ਾਂ ਦੇ ਵਿੱਚ ਵੀ ਪਾਬੰਦੀਆਂ ਲੱਗ ਗਈਆਂ। ਅਮਰੀਕਾ ਦੇ ਵਿੱਚੋਂ ਦੇਖੋ ਕਿੰਨੇ ਜਹਾਜ਼ ਹੈ ਭਰ ਭਰ ਕੇ ਹੱਥਕੜੀਆਂ ਲਾ ਕੇ ਭੇਜੇ ਜਾ ਰਹੇ ਨੇ। ਕੀ ਪੰਜਾਬ ਸਰਕਾਰ ਕਿਸੇ ਨੂੰ ਰੁਜ਼ਗਾਰ ਦੇਣ ਵਾਸਤੇ ਹੈਗੀ ਹੈ? ਦੇ ਸਕਦੀ ਹੈ ਰੁਜ਼ਗਾਰ? ਮੰਗ ਤਾਂ ਅਸੀਂ ਇਸ ਕਰਦੇ ਹਾਂ ਵੀ ਰੁਜ਼ਗਾਰ ਦੇਣਾ ਚਾਹੀਦਾ ਹੈ। ਤੇ ਉਸ ਵਾਸਤੇ ਜਿਹੜੇ ਬੰਦੇ ਬਾਹਰ ਜਾਂਦੇ ਨੇ, ਆਪਣੀਆਂ ਜ਼ਮੀਨਾਂ ਗਹਿਣੇ ਕਰਕੇ, ਬੈ ਕਰਕੇ, 40-40, 50-50 ਲੱਖ ਦੇ ਕੇ ਜੇ ਉਹ ਵਿਦੇਸ਼ਾਂ ਨੂੰ ਜਾਂਦੇ ਨੇ ਤੇ ਉੱਥੋਂ ਉਹਨਾਂ ਨਾਲ ਧੋਖਾ ਹੁੰਦਾ ਹੈ, ਤਾਂ ਇਹ ਜਿਹੜੀ ਸਰਕਾਰ ਹੈ ਉਹਦੇ ਬਾਰੇ ਕੁਝ ਨਹੀਂ ਬੋਲਦੀ ਹੈਗੀ। ਕੀ ਫਿਰ ਅਸੀਂ ਚੁੱਪ ਰਹੀਏ? ਅਸੀਂ ਅਧਿਕਾਰੀਆਂ ਨੂੰ ਬਥੇਰੇ ਵਾਰੀ ਕਿਹਾ ਵੀ ਆਹ ਏਜੰਟ ਨੇ ਇੰਨੇ ਪੈਸੇ ਨੇ, ਵਾਪਸ ਕਰਾਓ। ਤੁਸੀਂ ਜੀ ਅਰਜ਼ੀ ਦੇ ਦਿਓ, ਅਸੀਂ ਪੜਤਾਲ ਕਰਾਂਗੇ। ਇੱਕ ਕੇਸ ਦੱਸ ਦੇਣ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਏਜੰਟ ਤੋਂ ਪੈਸੇ ਵਾਪਸ ਕਰਾਏ ਹੋਣ। ਤੇ ਜੇ ਕਿਸਾਨ ਜਥੇਬੰਦੀਆਂ ਚੇਤਨ ਹੋ ਕੇ ਕਰਦੀਆਂ ਨੇ, ਇਹ ਤੇ ਸਾਡਾ ਕੀ ਕਸੂਰ ਹੈ? ਇਸ ਕਰਕੇ ਅਸੀਂ ਹੱਕਾਂ ਨਾਲ ਜਿਉਣਾ ਜਿਹੜਾ ਸਿੱਖ ਲਿਆ ਵੀ ਅਸੀਂ ਅਣਖ ਨਾਲ ਜਿਵਾਂਗੇ, ਅਣਖ ਨਾਲ ਲੜਾਂਗੇ, ਅਸੀਂ ਇਸ ਲੜਾਈ ਨੂੰ ਤੇਜ਼ ਕਰਾਂਗੇ। ਇਹ ਗੱਲ ਇਹਨਾਂ ਨੂੰ ਗਵਾਰਾ ਨਹੀਂ ਹੈਗੀ, ਇਸ ਕਰਕੇ ਇਹ ਜ਼ਬਰ ਦੇ ਉੱਤੇ ਉਤਰੇ ਹੋਏ ਨੇ। ਪਰ ਅਸੀਂ ਸੁਣਾਉਣੀ ਕਰਨਾ ਚਾਹੁੰਦੇ ਹਾਂ ਵੀ ਜਿੰਨਾ ਜ਼ਬਰ ਕਰੋਗੇ ਉਨੀ ਇਹ ਜਿਹੜਾ ਰੋਸ ਜਾਗਣਾ ਹੈ। ਇਹ ਕੋਈ ਹੋਗਾ ਨਹੀਂ, ਜਬੈ ਰੋਸ ਜਾਗੇ, ਜਬੇ ਬਾਣ ਲਾਗੇ ਤਬੇ ਰੋਸ ਜਾਗੇ। ਇਹ ਸਾਡੇ ਪੁਰਾਣੇ ਗੁਰੂਆਂ ਨੇ ਸਾਨੂੰ ਦੱਸਿਆ ਹੈ ਤੇ ਇਸ ਦੀ ਅਸੀਂ ਅਗਵਾਈ ਕਰਦੇ ਰਹਾਂਗੇ, ਅਸੀਂ ਲੜਦੇ ਰਹਾਂਗੇ। ਜਿੰਨਾ ਚਿਰ ਸਾਨੂੰ ਸਾਡੇ ਹੱਕ ਨਹੀਂ ਮਿਲਦੇ ਹੈਗੇ, ਅਸੀਂ ਓਨਾ ਚਿਰ ਆਪਣਾ ਜਿਹੜਾ ਝੰਡਾ ਬੁਲੰਦ ਕਰਾਂਗੇ। ਇੰਨਾ ਕਹਿੰਦਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ।